ਹੁਣ ਤੁਸੀਂ ਸੁਣੋਗੇ ਬਲਵਿੰਦਰ ਸਿੰਘ ਬਰਾੜ ਦਾ ਨਾਵਲ ਟੋਏ ਟਿੱਬੇ। ਇਸ ਦੇ ਪ੍ਰਕਾਸ਼ਕ ਨੇ ਨਵਯੁਗ ਪਬਲਿਸ਼ਰਸ, K24 house ਖਾਸ, ਨਵੀਂ ਦਿੱਲੀ 16, ਤੇ ਜਿਨ੍ਹਾਂ ਦਾ ਫੋਨ ਨੰਬਰ ਹੈ 2680 2488 ਅਤੇ 2651 8248। ਬਲਵਿੰਦਰ ਸਿੰਘ ਬਰਾੜ ਨੇ ਇਹ ਨਾਵਲ ਆਪਣੀ ਹਮਸਫਰ ਜਤਿੰਦਰ ਨੂੰ ਸਮਰਪਿਤ ਕੀਤਾ ਹੈ, ਜਦ ਕਿ ਉੱਘੇ ਕਵੀ ਕਹਾਣੀਕਾਰ ਗਗਨਦੀਪ ਸ਼ਰਮਾ ਅਤੇ ਉੱਘੇ ਹਿੰਦੀ ਕਹਾਣੀਕਾਰ ਅਨੁਵਾਦਕ ਸੁਭਾਸ਼ ਨੀਰਵ ਦਾ ਵਡਮੁੱਲੇ ਸੁਝਾਵਾਂ ਲਈ ਧੰਨਵਾਦ ਕੀਤਾ ਹੈ। ਤੇ ਲਓ ਸ਼ੁਰੂ ਕਰਦੇ ਹਾਂ ਨਾਵਲ। ਕਾਂਡ 1। ਸ਼ਗਨ ਦੀ ਰਸਮ ਪੂਰੀ ਹੋ ਗਈ। ਸਾਰੇ ਨਵੀਂ ਵਿਆਹੀ ਜੋੜੀ ਨੂੰ ਸ਼ਗਨ ਦੇ ਚੁੱਕੇ ਸਨ। ਲਾੜਾ ਲਾੜੀ ਫੁੱਲਾਂ ਨਾਲ ਸ਼ਿੰਗਾਰੀ ਸਟੇਜ ਉੱਤੇ ਸ਼ਾਨਦਾਰ ਸੋਫੇ ਤੇ ਸਜੇ ਬੈਠੇ ਸਨ। ਬਰਾਬਰ ਵਾਲੀ ਦੂਜੀ ਸਟੇਜ ਉੱਤੇ ਡੀਜੇ ਵਾਲੀਆਂ ਡਾਂਸਰ ਕੁੜੀਆਂ ਨੱਚ ਰਹੀਆਂ ਸਨ। ਕਈ ਬਰਾਤੀ ਉਹਨਾਂ ਕੁੜੀਆਂ ਦੇ ਨਾਲ ਨੱਚ ਰਹੇ ਸਨ ਤੇ ਕਈ ਸਾਹਮਣੇ ਥੱਲੇ ਡਾਂਸ ਫਲੋਰ ਤੇ ਗਾਣਾ ਵੱਜ ਰਿਹਾ ਸੀ, ਪੈਂਦੇ ਭੰਗੜੇ ਗੱਡੀ ਦੀ ਡਿੱਗੀ ਖੋਲ੍ਹ ਕੇ ਨੀ ਲਾ ਕੇ ਤਿੰਨ ਪੈਗ ਬੱਲੀਏ। ਚਿੱਟੀ ਦਾੜ੍ਹੀ ਵਾਲਾ ਮੰਦਰੀ ਬੁੜ੍ਹਾ ਸ਼ਰਾਬੀ ਹੋਇਆ ਇੱਕ ਡਾਂਸਰ ਕੁੜੀ ਉੱਤੋਂ 10-10 ਦੇ ਨੋਟ ਵਾਰਦਾ ਹੋਇਆ ਨੱਚਣ ਦੇ ਬਹਾਨੇ ਕੁੜੀ ਦੇ ਨਾਲ ਚਿਪਕਣ ਲਈ ਲਟੋਪਿੰਗ ਹੋ ਰਿਹਾ ਸੀ। ਡੀਜੇ ਵਾਲੇ ਨੇ ਗਾਣਾ ਬਦਲ ਦਿੱਤਾ। ਆ ਬੈਠ ਬੁੜ੍ਹੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ। ਬਾਬਾ ਹੋਰ ਮਸਤੀ ਵਿੱਚ ਆ ਗਿਆ। ਉਹ ਲੱਕ ਨੂੰ ਝਟਕੇ ਮਾਰ ਕੇ ਘੋੜਸਵਾਰ ਦੀ ਨਕਲ ਕਰਦਾ ਹੋਇਆ ਅਸ਼ਲੀਲ ਜਿਹੀਆਂ ਹਰਕਤਾਂ ਕਰਨ ਲੱਗਿਆ। ਕਈ ਬਰਾਤੀ ਬਾਬੇ ਨੂੰ ਵੇਖ ਕੇ ਮੁਸਕਰਾਉਣ ਲੱਗੇ। ਮੈਰਿਜ ਪੈਲੇਸ ਦੇ ਵੱਡੇ ਸਾਰੇ ਹਾਲ ਵਿੱਚ ਆਵਾਜ਼ ਗੂੰਜ ਰਹੀ ਸੀ। ਗਾਣੇ ਕੁਝ ਘੱਟ ਸਮਝ ਆ ਰਹੇ ਸਨ, ਪਰ ਫਿਰ ਵੀ ਸਾਰੇ ਲੋਕ ਸਮਝ ਰਹੇ ਸਨ। ਲਾੜਾ ਲਾੜੀ ਜਿਵੇਂ ਹੀ ਉੱਠ ਕੇ ਖੜ੍ਹੇ ਹੋਏ, ਆਰਕੈਸਟਰਾ ਦੇ ਐਂਕਰ ਨੇ ਮਿਊਜ਼ਿਕ ਰੋਕ ਕੇ ਗੂੰਜਦੀ ਆਵਾਜ਼ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ। ਉਹ ਨੱਚਦੇ ਸ਼ਰਾਬੀ ਬਾਬੇ ਵੱਲ ਵੇਖ ਕੇ ਬੋਲਿਆ, ਵਾਹ ਵਾਹ ਰਮਜ਼ ਫਕੀਰਾ ਤੇਰੀ, ਜਿਹੜੀ ਸ਼ਹਿਦ ਗੁੜੇ ਤੋਂ ਮਿੱਠੀ, ਆਉਂਦੀ ਜਵਾਨੀ ਹਰ ਕੋਈ ਵੇਂਹਦਾ ਤੇ ਜਾਂਦੀ ਕਿਸੇ ਨਾ ਡਿੱਠੀ। ਇਸ਼ਕ ਨੇ ਹਰਦਮ ਤਾਜ਼ੇ ਰਹਿਣਾ ਤੇ ਭਾਵੇਂ ਦਾੜ੍ਹੀ ਹੋ ਜਾਏ ਚਿੱਟੀ। ਫਿਰ ਉਹ ਲਾੜੇ ਲਾੜੀ ਵੱਲ ਵੇਖ ਕੇ ਬੋਲਿਆ, ਅੱਜ ਦੀ ਖੂਬਸੂਰਤ ਜੋੜੀ, ਇਸ ਜੋੜੀ ਵਰਗੀ ਜੋੜੀ ਕਿਤੇ ਲੱਭ ਨਹੀਂ ਹੋਣੀ। ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ। ਸਭ ਦੀਆਂ ਨਜ਼ਰਾਂ ਦਾ ਕੇਂਦਰ ਸੁਭਾਗੀ ਜੋੜੀ ਲਾੜਾ ਨਵਨਿੰਦਰ ਤੇ ਲਾੜੀ ਜਸਮੀਤ ਨੂੰ ਬੇਨਤੀ ਹੈ ਕਿ ਉਹ ਡਾਂਸ ਫਲੋਰ ਤੇ ਆਉਣ ਤੇ ਸ਼ਾਨਦਾਰ ਮਹਿਫਲ ਨੂੰ ਚਾਰ ਚੰਨ ਲਾਉਣ। ਬੜੀ ਬੇਸਬਰੀ ਨਾਲ ਇਸ ਸੋਹਣੀ ਜੋੜੀ ਦਾ ਇੰਤਜ਼ਾਰ ਹੋ ਰਿਹਾ ਹੈ। ਮਿਊਜ਼ਿਕ ਰੁਕਦੇ ਹੀ ਨੱਚ ਰਹੇ ਮੁੰਡੇ ਖੁੰਡੇ, ਬੰਦੇ ਤੇ ਸ਼ਰਾਬੀ ਵੀ ਰੁਕ ਗਏ। ਕਈ ਨੱਚਣਾ ਛੱਡ ਕੇ ਪਾਸੇ ਹੋ ਗਏ। ਬਾਬਾ ਵੀ ਸਟੇਜ ਤੋਂ ਉਤਰ ਗਿਆ। ਲਾੜਾ ਲਾੜੀ ਸਹਿਜ ਨਾਲ ਸਟੇਜ ਦੀਆਂ ਪੌੜੀਆਂ ਉਤਰਨ ਲੱਗੇ। ਫੋਟੋਗ੍ਰਾਫਰ ਨੇ ਆਪਣੇ ਕੈਮਰੇ ਸਟੇਜ ਤੋਂ ਹਟਾ ਕੇ ਡਾਂਸ ਫਲੋਰ ਕੋਲੇ ਤਾਇਨਾਤ ਕਰ ਦਿੱਤੇ। ਐਂਕਰ ਬੋਲ ਰਿਹਾ ਸੀ, ਲਓ ਜੀ ਉਡੀਕਾਂ ਮੁੱਕੀਆਂ, ਇੰਤਜ਼ਾਰ ਦੀਆਂ ਘੜੀਆਂ ਖਤਮ, ਤਸ਼ਰੀਫ ਲਿਆ ਰਹੀ ਹੈ ਸੁਭਾਗੀ ਜੋੜੀ, ਜੀ ਆਇਆਂ ਨੂੰ ਸਵਾਗਤ, welcome.
ਰੱਬ ਨੇ ਬਣਾਈਆਂ ਜੋੜੀਆਂ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ। ਗਾਣਾ ਵੱਜਣ ਲੱਗਿਆ। ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਐ, ਨੱਚੋ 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 ਰੁੱਤ ਨੱਚਣੇ ਦੀ ਆਈ ਐ। ਵਿਆਹੁੰਦੜ ਜੋੜੀ ਨੱਚਣ ਲੱਗੀ। ਉਹਦੇ ਨਾਲ ਹੀ ਕਈ ਨੇੜਲੇ ਰਿਸ਼ਤੇਦਾਰ ਨੱਚਣ ਲੱਗੇ। ਜੋੜੀ ਉੱਤੋਂ ਨੋਟ ਵਾਰਨ ਲੱਗੇ। ਫਿਰ ਗਾਣਾ ਬਦਲ ਗਿਆ। ਵੇ ਤੇਰੇ ਨਾਲ ਮੈਂ ਜੱਚਦੀ ਜਿਵੇਂ ਗੁੱਡੀਆਂ ਨਾਲ ਪਟੋਲੇ। ਸੱਚਮੁੱਚ ਜੋੜੀ ਖੂਬ ਜੱਚ ਰਹੀ ਸੀ। ਨਵਨਿੰਦਰ ਯਾਨੀ ਨਿੰਦਰ ਦੇ ਕਰੀਮ ਰੰਗ ਦੀ ਸ਼ੇਰਵਾਨੀ, ਉਨਾਬੀ ਪੱਗ ਉੱਤੇ ਲੱਗੀ ਕਲਗੀ, ਚੂੜੀਦਾਰ ਪਜਾਮੀ ਤੇ ਪੈਰਾਂ ਵਿੱਚ ਕੱਢਵੀਂ ਖੋਸੀ ਜੁੱਤੀ ਸੀ। ਦਰਮਿਆਨਾ ਕੱਦ ਕਾਠ ਤੇ ਚਿਹਰੇ ਤੇ ਹਲਕੀ ਦਾੜ੍ਹੀ ਨਾਲ ਉਹ ਕਿਸੇ ਰਾਜਕੁਮਾਰ ਤੋਂ ਘੱਟ ਨਹੀਂ ਲੱਗ ਰਿਹਾ ਸੀ। ਤਿੱਖੇ ਨਕਸ਼ਾਂ ਵਾਲੀ ਜਸਮੀਤ ਦਾ ਨਿੰਦਰ ਦੀ ਪੱਗ ਰੰਗਾ ਸੁਨਹਿਰੀ ਕਢਾਈ ਵਾਲਾ ਉਨਾਬੀ ਲਹਿੰਗਾ ਚੋਲੀ, ਨਾਲ ਦਾ ਭਾਰੀ ਕਢਾਈ ਵਾਲਾ ਦੁਪੱਟਾ, ਮੱਥੇ ਟਿੱਕਾ, ਲਾਲ ਚੂੜਾ, ਕਲੀਰੇ ਤੇ ਹਾਰ ਸ਼ਿੰਗਾਰ ਉਹਦੇ ਹੁਸਨ ਨੂੰ ਪੂਰਾ ਜਲਾਅ ਬਖਸ਼ ਰਿਹਾ ਸੀ। ਉਹ ਬਰਾਬਰ ਦੀ ਟੱਕਰ ਲੈ ਰਹੀ ਸੀ। ਮੁਸਕਰਾਹਟ ਭਰੇ ਚਿਹਰੇ ਨਾਲ ਦੋਵੇਂ ਇੱਕ ਦੂਜੇ ਦਾ ਹੱਥ ਫੜ ਕੇ ਭੰਗੜਾ ਪਾ ਰਹੇ ਸਨ। ਗੀਤ ਵੀ ਮੌਕੇ ਮੁਤਾਬਕ ਢੁਕਵੇਂ ਵੱਜ ਰਹੇ ਸਨ। ਜੱਟੀ ਕਰਮਾਂ 'ਚ ਤੇਰੇ ਕਰਮਾਂ ਵਾਲਾ ਤੂੰ ਵੇ। ਨਿੰਦਰ ਦੀ ਮਾਂ ਕੁਲਵੀਰ ਕੌਰ ਜੋੜੀ ਉੱਤੋਂ ਨੋਟ ਵਾਰ ਰਹੀ ਸੀ ਤੇ ਮਾਮਾ ਜਗਜੀਤ ਸਿੰਘ ਵੀ ਨੋਟ ਵਾਰ ਰਿਹਾ ਸੀ। ਫੁੱਫੜ ਨੇ ਵੀ ਨੋਟ ਵਾਰੇ, ਹੋਰ ਰਿਸ਼ਤੇਦਾਰ ਵੀ ਨੋਟ ਵਾਰਨ ਲੱਗੇ। ਨਵੇਂ ਨਕੋਰ 10-10 ਤੇ 20-20 ਦੇ, 50-50 ਤੇ 100-100 ਦੇ ਨੋਟ ਹਵਾ ਵਿੱਚ ਉੱਡ ਰਹੇ ਸਨ। ਸਾਰੇ ਜੋੜੀ ਨਾਲ ਨੱਚ ਕੇ ਫੋਟੋ ਵੀ ਕਰਵਾ ਰਹੇ ਸਨ। ਵਿਚੋਲਾ ਹਰਭਜਨ ਸਿੰਘ ਵੀ ਪਿੱਛੇ ਨਹੀਂ ਰਹਿਣਾ ਚਾਹੁੰਦਾ ਸੀ। ਉਹਨੇ ਕੈਮਰੇ ਨੂੰ ਧਿਆਨ ਵਿੱਚ ਰੱਖ ਕੇ ਨੋਟ ਵਾਰੇ ਕਿ ਉਹਦੀ ਨੋਟ ਵਾਰਦੇ ਦੀ ਮੂਵੀ ਜ਼ਰੂਰ ਬਣ ਜਾਵੇ। ਕਈ ਮੁੰਡੇ ਖੁੰਡੇ ਮੋਬਾਈਲਾਂ ਨਾਲ ਹੀ ਮੂਵੀਆਂ ਬਣਾਉਣ ਲੱਗੇ ਤੇ ਨੱਚਦੇ ਨੱਚਦੇ ਸੈਲਫੀਆਂ ਲੈਣ ਲੱਗੇ। ਗਾਣੇ ਤੇ ਗਾਣਾ ਬਦਲ ਰਿਹਾ ਸੀ। ਹੱਸਦਾ ਫਿਰੇ ਉਹ ਨਾਲੇ ਜੱਚਦਾ ਫਿਰੇ, ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ। ਪਾ ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ। ਸ਼ਹਿਰੋਂ ਬਾਹਰ ਸੜਕ ਕਿਨਾਰੇ ਹਰੇ ਭਰੇ ਖੇਤਾਂ ਵਿੱਚ ਬਣੇ ਗੋਲਡਨ ਮੈਰਿਜ ਪੈਲੇਸ ਵਿੱਚ ਵਿਆਹ ਹੋ ਰਿਹਾ ਸੀ। ਨੱਚਣ ਦਾ ਇਹ ਆਖਰੀ ਦੌਰ ਚੱਲ ਰਿਹਾ ਸੀ। ਕੁਝ ਚਿਰ ਲਾੜੇ ਲਾੜੀ ਨੂੰ ਨਚਾਉਣ ਮਗਰੋਂ ਉਹਨਾਂ ਨੂੰ ਰੋਟੀ ਖਾਣ ਲਈ ਲਿਜਾਇਆ ਗਿਆ। ਬਹੁਤੀ ਜਨਤਾ ਪਹਿਲਾਂ ਹੀ ਖਾਣਾ ਖਾ ਚੁੱਕੀ ਸੀ। ਕਈ ਕਾਹਲੇ ਤਾਂ ਆਪਣੀਆਂ ਕਾਰਾਂ ਵਿੱਚ ਬੈਠ ਕੇ ਘਰਾਂ ਨੂੰ ਵੀ ਚਲੇ ਗਏ ਸਨ। ਰੋਟੀ ਤੋਂ ਮਗਰੋਂ ਸਾਲੀਆਂ ਨੇ ਲਾੜੇ ਦੇ ਮਹਿੰਦੀ ਲਾਉਣ ਦੀ ਰਸਮ ਕਰਨੀ ਸੀ, ਫਿਰ ਮਠੜੀਆਂ ਦੀ ਰਸਮ ਹੋਣੀ ਸੀ, ਉਸ ਤੋਂ ਬਾਅਦ ਡੋਲੀ ਤੁਰਨੀ ਸੀ। ਡੀਜੇ ਬੰਦ ਹੋਣ ਨਾਲ ਇੱਕਦਮ ਸ਼ਾਂਤੀ ਹੋ ਗਈ। ਪਹਿਲਾਂ ਤਾਂ ਇੱਕ ਦੂਜੇ ਦੀ ਗੱਲ ਵੀ ਸੁਣਾਈ ਨਹੀਂ ਦੇ ਰਹੀ ਸੀ। ਗੱਲ ਕਰਨ ਵਾਲੇ ਦੇ ਮੂੰਹ ਕੋਲ ਕੰਨ ਲਿਜਾ ਕੇ ਸੁਣਨਾ ਪੈਂਦਾ ਸੀ। ਹੁਣ ਇਸ ਤਰ੍ਹਾਂ ਜਾਪਣ ਲੱਗਾ ਜਿਵੇਂ ਬੋਲਣ ਲੱਗਿਆਂ ਜ਼ਬਾਨ ਨੂੰ ਤੇ ਸੁਣਨ ਲੱਗਿਆਂ ਕੰਨਾਂ ਨੂੰ ਆਜ਼ਾਦੀ ਮਿਲ ਗਈ ਹੋਵੇ। ਜਗਜੀਤ ਆਪਣੀ ਭੈਣ ਕੁਲਵੀਰ ਕੋਲ ਆ ਕੇ ਖੁਸ਼ੀ ਨਾਲ ਕਹਿਣ ਲੱਗਿਆ, ਭੈਣੇ ਬਹੁਤ ਬਹੁਤ ਵਧਾਈਆਂ, ਬਹੁਤ ਸੋਹਣਾ ਕਾਰਜ ਹੋ ਗਿਆ। ਵੀਰਾ ਤੈਨੂੰ ਵੀ ਬਹੁਤ ਬਹੁਤ ਵਧਾਈਆਂ, ਤੇਰੇ ਵਰਗੇ ਭਰਾਵਾਂ ਕਰਕੇ ਸਾਰਾ ਕੁਝ ਸੁੱਖੀ ਸਾਂਦੀ ਨੇਪਰੇ ਚੜ੍ਹਿਆ, ਰੱਬ ਤੇਰਾ ਭਲਾ ਕਰੇ। ਭੈਣ ਨੇ ਭਰਾ ਨੂੰ ਅਸੀਸ ਦਿੱਤੀ। ਸੱਚਮੁੱਚ ਮਾਮੇ ਜਗਜੀਤ ਨੇ ਬਹੁਤ ਦੌੜ ਭੱਜ ਕੀਤੀ ਸੀ। ਜਿਸ ਦਿਨ ਦਾ ਵਿਆਹ ਬੰਨ੍ਹਿਆ ਸੀ ਉਦੋਂ ਤੋਂ ਹੀ ਮਾਮਾ ਟਿਕ ਕੇ ਨਹੀਂ ਸੀ ਬੈਠਾ। ਕੱਲ੍ਹ ਤਾਂ ਫਿਰ ਸੀ ਹੀ ਨਾਨਕਿਆਂ ਦਾ ਦਿਨ। ਕੱਲ੍ਹ ਆਥਣੇ ਮਾਮੇ ਨੇ ਨਹਾਈ ਧੋਈ ਵੇਲੇ ਨਿੰਦਰ ਨੂੰ ਚੁੱਕ ਕੇ ਚੌਂਕੀ ਤੋਂ ਲਾਹੁਣ ਦੀ ਰਸਮ ਅਦਾ ਕੀਤੀ ਸੀ। ਕੁੜੀਆਂ ਬੁੜੀਆਂ ਗੀਤ ਗਾ ਰਹੀਆਂ ਸਨ। ਫੁੱਲਾਂ ਭਰੀ ਚੰਗੇਰ ਇੱਕ ਫੁੱਲ ਤੋੜੀ ਦਾ, ਇਸ ਵੇਲੇ ਦੇ ਨਾਲ ਮਾਮਾ ਲੋਹੜੀ ਦਾ।
ਰਾਤ ਨੂੰ ਨਾਨਕੇ ਮੇਲ ਨੇ ਜਾਗੋ ਕੱਢੀ ਸੀ। ਮਾਮੀ ਨੇ ਜਾਗੋ ਸਿਰ ਉੱਤੇ ਚੁੱਕੀ। ਮੇਲਣਾਂ ਨੇ ਗੀਤ ਦੇ ਬੋਲ ਚੁੱਕੇ, ਜਾਗੋ ਚੱਕਣੀ ਮੜਕ ਨਾਲ ਤੁਰਨਾ, ਬਈ ਵਿਆਹ ਸਾਡੇ ਦੋਹਤੇ ਦਾ, ਕੋਈ ਮਾਮੀ ਦੇ ਨਾ ਹੱਥ ਚੜ੍ਹ ਜਾਇਓ, ਨੀ ਵੱਡੀ ਮਾਮੀ ਜੈਲਦਾਰਨੀ। ਫਿਰ ਨਾਨਕੇ ਮੇਲ ਨੇ ਗਿੱਧੇ ਵਿੱਚ ਧਮਾਲਾਂ ਪਾਈਆਂ। ਨਾਨਕਿਆਂ ਤੇ ਦਾਦਕਿਆਂ ਦਾ ਖੂਬ ਮੁਕਾਬਲਾ ਹੋਇਆ। ਇੱਕ ਦੂਜੇ ਤੋਂ ਵੱਧ ਕੇ ਬੋਲੀਆਂ ਪਾਈਆਂ। ਆਪਣੀ ਵਡਿਆਈ ਤੇ ਦੂਜੇ ਦੀ ਖਿਚਾਈ ਕੀਤੀ ਗਈ। ਦਾਦਕਿਓ ਜੇ ਨੱਚਣਾ ਨਹੀਂ ਆਉਂਦਾ, ਲੱਗ ਜੋ ਸਾਡੇ ਚਰਨੀਂ, ਰੀਸ ਦਰਿਆਵਾਂ ਦੀ ਕੀ ਛੱਪੜਾਂ ਨੇ ਕਰਨੀ। ਦਾਦਕੇ ਕਿਹੜਾ ਘੱਟ ਸਨ। ਨਾਨਕੇ ਆਏ ਨੇ ਬਈ ਕੀ ਕੁਛ ਲਿਆਏ ਨੇ, ਲਿਆਏ ਬੋਕ ਦੀਆਂ ਟੰਗਾਂ, ਵਿੱਚ ਸ਼ਰੀਕੇ ਦੇ ਭੋਰਾ ਭੋਰਾ ਵੰਡਾਂ। ਇੱਥੋਂ ਲਿਆਈ ਵੇ ਤਰਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ। ਨਾਨਕਿਆਂ ਨੇ ਜਵਾਬ ਦਿੱਤਾ, ਆਰੀ ਤੈਨੂੰ ਫੇਰ ਦੇਊਂਗਾ, ਪਹਿਲਾਂ ਲਾ ਲੈ ਨੀ ਤਰਖਾਣ ਨਾਲ ਯਾਰੀ। ਫਿਰ ਮੁਕਾਬਲਾ ਸਿਖਰ ਤੇ ਪੁੱਜਿਆ। ਇਹਨਾਂ ਨਾਨਕਿਆਂ ਦੀ ਰੜੇ ਭੰਬੀਰੀ ਬੋਲੇ, ਇਹਨਾਂ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ। ਨਾਨਕਿਆਂ ਨੇ ਵਜਾ ਵਜਾ ਕੇ ਛੱਜ ਤੋੜ ਦਿੱਤਾ। ਤੋੜ ਦਿਓ ਨੀ ਇਸ ਭਾਗਾਂ ਵਾਲੇ ਛੱਜ ਨੂੰ। ਇੱਕ ਤੋਂ ਬਾਅਦ ਇੱਕ ਬੋਲੀ ਪੈਂਦੀ ਰਹੀ। ਨਵੀਆਂ ਪੁਰਾਣੀਆਂ ਸਭ ਤਰ੍ਹਾਂ ਦੀਆਂ ਬੋਲੀਆਂ ਗਿੱਧੇ ਵਿੱਚ ਰੰਗ ਬੰਨ੍ਹਦੀਆਂ ਰਹੀਆਂ। ਹਾਸਾ ਠੱਠਾ ਵੀ ਚੱਲਦਾ ਰਿਹਾ। ਕਿਸੇ ਕੁੜੀ ਨੇ ਮਾਮੀ ਨੂੰ ਬੋਲੀ ਪਾਈ, ਮਾਮੀ ਸਾਰਾ ਦਿਨ ਆਨਲਾਈਨ ਰਹਿੰਦੀ ਹੈ, ਫੇਸਬੁੱਕ ਤੇ ਅਕਾਊਂਟ ਬਣਾਇਆ, ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ। ਗਿੱਧੇ ਦਾ ਜੋਸ਼ ਕੁਝ ਘਟਿਆ ਤਾਂ ਮੁੰਡਿਆਂ ਨੇ ਡੀਜੇ ਚਲਾ ਦਿੱਤਾ। ਸਾਰੇ ਰਿਸ਼ਤੇਦਾਰ, ਪਿੰਡ ਦੇ ਲੋਕ ਤੇ ਨਿੰਦਰ ਦੇ ਦੋਸਤ ਦਾਰੂ ਦੇ ਨਸ਼ੇ ਵਿੱਚ ਨੱਚ ਨੱਚ ਕੇ ਅੱਧੀ ਰਾਤ ਤੱਕ ਖੌਰੂ ਪਾਉਂਦੇ ਰਹੇ। ਫਿਰ ਜਗਜੀਤ ਨੇ ਡੀਜੇ ਬੰਦ ਕਰਵਾਉਂਦਿਆਂ ਆਖਿਆ, ਆਓ ਬਈ ਬਸ ਕਰੋ ਹੁਣ, ਤੜਕੇ ਜੰਨ ਵੀ ਚੱਲਣਾ, ਹੁਣ ਸੌਂ ਜਾਓ, ਆਰਾਮ ਕਰੋ। ਰਾਤੀਂ ਵੀ ਜਸ਼ਨ ਮਨਾਏ ਤੇ ਅੱਜ ਵੀ ਸਾਰਾ ਦਿਨ। ਹੁਣ ਬਹੁਤਿਆਂ ਦੇ ਚਿਹਰਿਆਂ ਉੱਤੇ ਖੁਸ਼ੀ ਦੇ ਨਾਲ ਨਾਲ ਥਕੇਵਾਂ ਵੀ ਝਲਕ ਰਿਹਾ ਸੀ। ਜਗਜੀਤ ਦਾ ਵੀ ਇਹੋ ਹਾਲ ਸੀ। ਉਹ ਬੋਲਿਆ, ਉਹ ਭੈਣੇ, ਕਰਨ ਕਰਾਉਣ ਵਾਲਾ ਤਾਂ ਵਾਹਿਗੁਰੂ ਆਪ ਹੈ। ਵਾਹਿਗੁਰੂ ਨੇ ਅੱਜ ਰੰਗ ਭਾਗ ਲਾਏ ਆ, ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ। ਪਰ ਅੱਜ ਜੇ ਕਿਤੇ ਨਿੰਦਰ ਦਾ ਪਾਪਾ ਜਿਉਂਦਾ ਹੁੰਦਾ ਤੇ ਨਾਲੇ ਉਹ ਛੋਟਾ ਜਿੰਦਰ। ਕੁਲਵੀਰ ਦਾ ਗਲਾ ਭਰ ਆਇਆ, ਅੱਖਾਂ ਵਿੱਚ ਅੱਥਰੂ ਤੈਰਨ ਲੱਗੇ, ਉਹ ਅੱਖਾਂ ਪੂੰਝਣ ਲੱਗੀ। ਉਹ ਕੋਈ ਨਹੀਂ ਭੈਣੇ, ਤੂੰ ਚਿੱਤ ਖਰਾਬ ਨਾ ਕਰ। ਜਿਹੜਾ ਬੰਦਾ ਚਲਾ ਜਾਂਦਾ ਉਹਦੀ ਘਾਟ ਕਦੇ ਪੂਰੀ ਨਹੀਂ ਹੁੰਦੀ। ਪਰ ਹੁਣ ਸੁੱਖ ਨਾਲ ਤੇਰਾ ਪੁੱਤ ਵਿਆਹਿਆ ਗਿਆ, ਤੇਰੇ ਨੂੰਹ ਆ ਗਈ, ਕਰਮਾਂ ਵਾਲੀ ਹੋਵੇ। ਦੇਖਣ ਨੂੰ ਤਾਂ ਸੁੱਖ ਨਾਲ ਸਿਆਣੀ ਸਮਝਦਾਰ ਲੱਗਦੀ ਹੈ। ਜਗਜੀਤ ਉਹਨੂੰ ਧਰਵਾਸ ਦੇ ਰਿਹਾ ਸੀ। ਭੈਣ ਜੀ ਵਧਾਈਆਂ ਹੋਣ। ਅਚਾਨਕ ਵਿਚੋਲਾ ਹਰਭਜਨ ਸਿੰਘ ਭੈਣ ਭਰਾ ਦੇ ਵਿਚਾਲੇ ਆ ਧਮਕਿਆ। ਤੈਨੂੰ ਵੀ ਬਹੁਤ ਬਹੁਤ ਵਧਾਈਆਂ ਭਾਈ, ਇਹ ਸਭ ਤੇਰੇ ਕਰਕੇ ਹੀ ਹੋਇਆ, ਜਿਉਂਦਾ ਵਸਦਾ ਰਹਿ। ਕੁਲਵੀਰ ਨੇ ਇੱਕ ਤਰ੍ਹਾਂ ਨਾਲ ਹਰਭਜਨ ਦਾ ਧੰਨਵਾਦ ਕੀਤਾ। ਉਹ ਚੰਗਾ ਬਈ, ਸ਼ਾਬਾਸ਼ ਤੇਰੇ, ਬਹੁਤ ਸੋਹਣਾ ਹੋ ਗਿਆ, ਜੋੜੀ ਮੇਲਤੀ ਜਮਾਂ। ਜਗਜੀਤ ਨੇ ਸ਼ਾਬਾਸ਼ ਦਿੰਦੇ ਹੋਏ ਸੱਜੇ ਹੱਥ ਨਾਲ ਹਰਭਜਨ ਦਾ ਮੋਢਾ ਥਾਪੜਿਆ। ਉਹ ਸੱਚੇ ਰੱਬ ਤੋਂ ਡਰੀਏ ਤੇ ਗੱਲਾਂ ਮੂੰਹ ਤੇ ਕਰੀਏ, ਬੰਦੇ ਨੂੰ ਮਾਣ ਨਹੀਂ ਕਰਨਾ ਚਾਹੀਦਾ। ਆਪਾਂ ਤਾਂ ਲੋਕਾਂ ਦੇ ਕਈ ਕਈ ਸਾਲਾਂ ਦੇ ਖੂਬੇ ਗੱਡੇ ਕੱਢੇ ਆ। ਹਰਭਜਨ ਨੇ ਨਿਮਰਤਾਈ ਵਿਖਾਉਂਦਿਆਂ ਪਾਡੀ ਮਾਰੀ। ਉਹ ਤਾਈਓ ਤਾਂ ਸ਼ਾਬਾਸ਼ ਦਿੰਦੇ ਆ ਭਾਈ, ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਚੰਗਾ ਰਿਸ਼ਤਾ ਕਰਾਉਣਾ। ਜਗਜੀਤ ਨੇ ਫਿਰ ਹਰਭਜਨ ਦੀ ਵਡਿਆਈ ਕੀਤੀ।
ਬਾਹਰ ਘਾਹ ਵਾਲੇ ਲਾਨ ਵਿੱਚ ਟੈਂਟ ਥੱਲੇ ਖਾਣੇ ਦਾ ਪ੍ਰਬੰਧ ਕੀਤਾ ਗਿਆ ਸੀ। ਫਿਰ ਜਗਜੀਤ ਨੇ ਉਧਰ ਇਸ਼ਾਰਾ ਕਰਦਿਆਂ ਦੋਵਾਂ ਨੂੰ ਆਖਿਆ, ਆ ਭੈਣੇ, ਤੂੰ ਵੀ ਰੋਟੀ ਖਾ ਲੈ। ਤੇ ਹਰਭਜਨ ਸਿਆਂ, ਆ ਤੂੰ ਵੀ ਖਾ ਲੈ ਯਾਰ। ਬਸ ਜੀ, ਮੈਂ ਤਾਂ ਛਕ ਲਈ, ਤੁਸੀਂ ਛਕੋ, ਹਰਭਜਨ ਬੋਲਿਆ। ਉਹ ਖਾਣੇ ਵਾਲੇ ਪਾਸੇ ਵੱਲ ਨੂੰ ਤੁਰ ਪਏ। ਕੁਲਵੀਰ ਨੂੰ ਯਾਦ ਆਇਆ ਕਿ ਉਹਨੇ ਘਰੇ ਡੋਲੀ ਪੁੱਜਣ ਤੋਂ ਪਹਿਲਾਂ ਅੱਪੜਨਾ, ਜਾ ਕੇ ਬੰਨੇ ਬੰਨੀ ਉੱਤੋਂ ਪਾਣੀ ਵਾਰਨ ਦੀ ਤਿਆਰੀ ਕਰਨੀ ਹੈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।